ਹੁਣ ਜਿਹੜੇ ਸਿਰਫ ਸੁਣਦੇ ਆ, ਸਿੱਖਦੇ ਨਹੀਂ ਹੈ, ਉਹ ਕਦੀ ਪੱਥਰ ਤੋਂ ਹੀਰਾ ਨਹੀਂ ਬਣਦੇ, ਯਾਨੀ ਉਹਨਾਂ ਨੂੰ ਕਦੀ ਉੱਚੀ ਡਿਗਰੀ ਨਹੀਂ ਮਿਲਦੀ। ਪਰ ਜਿਹੜੇ ਸੁਣਨ ਦੇ ਨਾਲ ਨਾਲ ਸਿੱਖਦੇ ਵੀ ਹੈ, ਉਸ ਤੇ ਅਮਲ ਵੀ ਕਰਦੇ ਹੈ, ਤਾਂ ਫਿਰ ਹੌਲੀ ਹੌਲੀ ਉਹਨਾਂ ਦੀਆਂ ਕਮੀਆਂ ਦੂਰ ਹੁੰਦੀਆਂ ਚਲੀਆਂ ਜਾਂਦੀਆਂ। ਔਰ ਇਨਸਾਨ, ਜਿੱਦਾਂ ਬੁੱਲ੍ਹੇ ਸ਼ਾਹ ਨੇ ਕਿਹਾ, "मेरा मुर्शिद मुझे रोज़ नया सबक सिखाता गया", सुनाता गया ਨਹੀਂ ਕਿਹਾ ਇੱਥੇ। ਇਸ ਲਈ ਤੁਹਾਨੂੰ ਵੀ ਇੱਕ ਗੱਲ ਕਹਾਂਗੇ, ਸਿਰਫ ਸੁਣੋ ਨਾ। ਹੁਣ ਫਰਜ਼ ਕਰੋ ਅਸੀਂ ਕਹਿੰਦੇ ਹਾਂ ਕਿ ਮਾਲਿਕ ਤੇ ਵਿਸ਼ਵਾਸ ਰੱਖੋ, ਰਹਿਮਤ ਨਾਲ ਝੋਲੀ ਭਰੇਗੀ। ਹੁਣ ਤੁਸੀਂ ਸੁਣ ਵੀ ਸਕਦੇ ਹੋ, ਤਾਂ ਤੁਸੀਂ ਇਹਨੂੰ ਸਿੱਖ ਵੀ ਸਕਦੇ ਹੋ ਕਿ ਹੁਣ ਮੈਂ ਸਿੱਖਣਾ ਆ। ਜੇ ਮੈਂ ਰਹਿਮਤ ਨਾਲ ਝੋਲੀ ਭਰਨੀ ਹੈ ਤਾਂ ਸਿਰਫ ਸੁਣਨਾ ਨਹੀਂ ਹੈ, ਮੈਂ ਆਪਣੇ ਅੰਦਰ ਵਿਸ਼ਵਾਸ ਪੈਦਾ ਕਰਨਾ ਹੈ, ਮੈਂ ਆਪਣੇ ਅੰਦਰ ਹੌਸਲਾ ਪੈਦਾ ਕਰਨਾ ਹੈ, ਮੈਂ ਆਪਣੇ ਅੰਦਰ ਯਕੀਨ ਪੈਦਾ, ਯਾਨੀ ਇਹਨੂੰ ਕਰਨਾ ਵੀ ਪਏਗਾ। ਇਹਨੂੰ ਕਹਿੰਦੇ ਸਿੱਖਣਾ। ਸਮਝਦੇ ਹੋ ਕਿ ਨਹੀਂ? ਹੁਣ ਤੁਸੀਂ ਕਿਸੇ ਬੱਚੇ ਨੂੰ ਕੋਈ ਚੀਜ਼ ਸਿਖਾਉਂਦੇ ਹੋ, ਉਹ ਸਿਰਫ ਸੁਣੇ, ਕਰੇ ਨਾ, ਤਾਂ ਅਸੀਂ ਕਹਾਂਗੇ ਸੁਣ ਤਾਂ ਲਿਆ ਪਰ ਸਿੱਖਿਆ ਹਾਲੇ ਤੂੰ ਨਹੀਂ ਹੈ। ਪਰ ਜਦੋਂ ਨਾਲ ਨਾਲ ਉਹ ਕਰੀ ਜਾਵੇ, ਸਿੱਖੀ ਜਾਵੇ ਕਿ ਲੋ ਤੁਸੀਂ ਇਦਾਂ ਕੀਤਾ, ਮੈਂ ਵੀ ਇਦਾਂ ਕਰ ਰਿਹਾ, ਤਾਂ ਅਸੀਂ ਕਹਿੰਦੇ ਲੈ ਵੀ ਹੁਣ ਸਿੱਖ ਰਿਹਾ ਹੈ। ਔਰ ਸਿੱਖਦਾ ਸਿੱਖਦਾ ਬੰਦਾ ਫਿਰ ਇੱਕ ਦਿਨ ਉਹ ਚੀਜ਼ 'ਚ ਪੂਰੀ ਤਰ੍ਹਾਂ ਮਾਹਿਰ ਹੋ ਜਾਂਦਾ ਹੈ। ਜਿੱਦਾਂ ਬੰਦਾ ਗੱਡੀ ਚਲਾਣੀ ਸਿੱਖਦਾ ਸਿੱਖਦਾ ਗੱਡੀ ਚਲਾਣੀ ਸਿੱਖ ਜਾਂਦਾ ਹੈ। ਇੱਕ ਕਾਰਪੈਂਟਰ, ਲੱਕੜ ਦਾ ਕੰਮ ਕਰਨ ਵਾਲਾ, ਲੱਕੜ ਨੂੰ ਘੜਦਾ ਘੜਦਾ ਲੱਕੜ ਨੂੰ, ਲੱਕੜ ਦੇ ਕਈ ਪ੍ਰਕਾਰ ਦੇ ਸਮਾਨ ਬਣਾਉਣੇ ਸਿੱਖ ਜਾਂਦਾ ਹੈ। ਯਾਨੀ ਕੰਮ ਕੋਈ ਵੀ ਹੋਵੇ, ਪਹਿਲਾਂ ਸਿੱਖਣਾ ਪੈਂਦਾ ਹੈ। ਸਿਰਫ ਸੁਣੋ ਨਹੀਂ। ਹਾਂ, ਸੁਣੋ, ਸੁਣਨਾ ਵੀ ਜ਼ਰੂਰੀ ਹੈ, ਪਰ ਉਹਦੇ ਨਾਲ ਨਾਲ ਸੁਣ ਕੇ ਸਿੱਖਣਾ ਵੀ ਜ਼ਰੂਰੀ ਹੈ। ਫਿਰ ਹੀ ਸਾਡੀ ਜ਼ਿੰਦਗੀ 'ਚ ਬਦਲਾਅ ਆਉਂਦਾ ਹੈ। ਤਾਂ ਜੇ ਸਿਰਫ ਸੁਣ ਕੇ ਹੀ ਚਲੇ ਗਏ, ਤਾਂ ਫਿਰ ਜ਼ਿੰਦਗੀ ਨਹੀਂ ਬਦਲੇਗੀ। ਇਸ ਲਈ ਅਸੀਂ ਹਮੇਸ਼ਾ ਕਹੀਦਾ ਕਿ ਸਤਸੰਗ ਸੁਣਨ ਨਾ ਆਓ, ਇਹ ਸੋਚ ਕੇ ਆਓ ਕਿ ਅੱਜ ਸਤਸੰਗ 'ਚ ਜਾ ਕੇ ਮੈਂ ਕੁਛ ਸਿੱਖਣਾ ਹੈ, ਕੁਛ ਸਿੱਖ ਕੇ ਆਣਾ ਹੈ, ਕੁਛ ਐਸਾ ਸਿੱਖਣਾ ਹੈ ਕਿ ਮੇਰੇ ਜੀਵਨ 'ਚ ਬਦਲਾਅ ਆਵੇ। ਇਸ ਲਈ मेरा मुर्शिद रोज़ मुझे नया सबक सिखाता चला गया। ਸਮਝਦੇ ਹੋ ਕਿ ਨਹੀਂ? ਹੁਣ ਤੁਹਾਨੂੰ ਵੀ ਰੋਜ਼ ਹੀ ਸਤਸੰਗ ਮਿਲਦੇ ਹੈ, ਮਿਲਦੇ ਆ ਕਿ ਨਹੀਂ? ਇਹਦਾ ਮਤਲਬ ਤੁਸੀਂ ਵੀ ਰੋਜ਼ ਕੋਈ ਨਾ ਕੋਈ ਸਬਕ, ਚਾਹੇ ਘੰਟੇ ਦੇ ਸਤਸੰਗ 'ਚੋਂ ਇੱਕੋ ਹੀ ਸਬਕ ਪਕੜ ਲਓ ਕਿ ਇਹਨੂੰ ਪਕੜ ਕੇ ਮੈਂ ਹੁਣ ਆਪਣੇ ਜੀਵਨ 'ਚ ਅਪਲਾਈ ਕਰਨਾ ਹੈ, ਤਾਂ ਫਿਰ ਜ਼ਿੰਦਗੀ ਬਦਲੇਗੀ। मेरा मुर्शिद रोज़ मुझे नया सबक सिखाता चला गया, मुझ जैसे पत्थर को तराश कर हीरा बनाता चला गया। ਕਿੱਥੇ ਮੈਂ ਪੱਥਰ ਸੀ, ਲੋਕਾਂ ਦੀਆਂ ਠੋਕਰਾਂ 'ਚ, ਕੋਈ ਜਾਣਦਾ ਵੀ ਨਹੀਂ ਸੀ, ਪੁੱਛਦਾ ਵੀ ਨਹੀਂ ਸੀ। ਪਰ ਜਿੱਦਾਂ ਜਿੱਦਾਂ ਮੁਰਸ਼ਿਦ ਦੇ ਸਬਕ ਨੂੰ ਸਿੱਖਦਾ ਗਿਆ, ਸਿੱਖਦਾ ਗਿਆ ਔਰ ਉਹਦੇ ਮੁਤਾਬਿਕ ਅਮਲ ਕਰਦਾ ਗਿਆ, ਕਰਦਾ ਗਿਆ, ਤਾਂ ਕਿੱਥੇ ਮੈਂ ਪੱਥਰ ਸੀ ਜਿਹਨੂੰ ਕੋਈ ਪੁੱਛਦਾ ਨਹੀਂ, ਤਾਂ ਅੱਜ ਮੇਰੀ ਕੀਮਤ ਹੀਰੇ ਦੀ ਤਰ੍ਹਾਂ ਹੋ ਗਈ।
ਔਰ ਅੱਜ ਹਰ ਪਾਸੇ ਮੇਰੀ ਕੀਮਤ ਹੈ, ਵੈਲਿਊ ਹੈ, ਲੋਕ ਮੈਨੂੰ ਪਹਿਚਾਣਦੇ ਹੈ, ਲੋਕ ਮੈਨੂੰ ਜਾਣਦੇ ਹੈ। ਕਿੱਥੇ ਮੇਰੇ ਮੁਰਸ਼ਿਦ ਨੇ ਮੈਨੂੰ ਆਮ ਤੋਂ ਖਾਸ ਕਰ ਦਿੱਤਾ। ਔਰ ਆਮ ਤੋਂ ਖਾਸ ਹੋਣ ਵਾਸਤੇ ਹੀ ਅਸੀਂ ਸਾਰੇ ਪੈਦਾ ਹੋਏ ਹਾਂ, ਗੱਲ ਪੱਕੀ ਤਰ੍ਹਾਂ ਯਾਦ ਰੱਖੋ। ਪਰ ਉਹ ਖਾਸ ਕਦੋਂ ਹੋਵਾਂਗੇ? ਜਦੋਂ ਆਪਣੀ ਕੁਆਲਿਟੀ ਨੂੰ ਸਮਝਾਂਗੇ, ਵਿਸ਼ਵਾਸ ਕਰਾਂਗੇ ਔਰ ਆਪਣੇ ਆਪ ਨੂੰ ਨਿਖਾਰ ਕੇ ਆਪਣੇ ਆਪ ਨੂੰ ਬਿਹਤਰ ਬਣਾਵਾਂਗੇ। ਜਿੱਦਾਂ ਇੱਥੇ ਇੱਕ ਛੋਟੀ ਜਿਹੀ ਗੱਲ ਦੱਸਾਂਗੇ, ਇਹਨੂੰ ਜ਼ਰਾ ਯਾਦ ਕਰਨਾ ਨਾ, ਸਬਕ ਹੀ ਹੈ ਕਿ ਤੁਹਾਡੇ ਵਾਸਤੇ, ਕਿ ਇੱਕ ਔਰਤ ਇੱਕ ਬੱਸ 'ਚ ਸਫ਼ਰ ਕਰ ਰਹੀ ਸੀ। ਇੱਕ ਔਰਤ ਇੱਕ ਬੱਸ ਵਿੱਚ ਸਫ਼ਰ ਕਰ ਰਹੀ ਸੀ। ਉਹਦੀ ਮੰਜ਼ਿਲ ਲੌਂਗ ਰੂਟ ਦੀ ਬੱਸ ਸੀ, ਲੰਬੀ ਦੂਰੀ ਵਾਲੀ ਬੱਸ ਸੀ, ਜਿੱਦਾਂ ਸਮਝ ਲਓ ਹੁਸ਼ਿਆਰਪੁਰੋਂ ਦਿੱਲੀ ਜਾਣ ਵਾਲੀ ਬੱਸ। ਤਾਂ ਹੁਣ ਉਹਨਾਂ ਕਿੱਥੇ ਜਾਣਾ ਸੀ? ਹੁਸ਼ਿਆਰਪੁਰੋਂ ਬਹਿ ਗਈ ਕਰਨਾਲ ਤੱਕ, ਜੋ ਦਿੱਲੀ ਦੇ ਰਸਤੇ ਜਾਂਦਾ ਹੈ ਕਰਨਾਲ। ਸਿਰਫ ਮਿਸਾਲ ਦੇਣ ਵਾਸਤੇ ਸਮਝਾਉਣ ਲੱਗਿਆ ਤੁਹਾਨੂੰ। ਹੁਸ਼ਿਆਰਪੁਰੋਂ ਬਹਿ ਗਈ ਕਰਨਾਲ ਜਾਣ ਵਾਸਤੇ। ਹੁਣ ਇਹ 4-5 ਘੰਟੇ ਦਾ ਸਫ਼ਰ ਕਰਦੀ ਗਈ, ਪਰ ਉਹਦਾ ਸੁਭਾਅ ਇੰਨਾ ਕੌੜਾ ਸੀ, ਉਹ ਇੰਨੀ ਬੁਰੀ ਸੀ ਕਿ ਜਿਹੜਾ ਵੀ ਉਹਦੇ ਕੋਲ ਬਸ ਉਹਨੂੰ ਬੁਰਾ ਬੋਲਦੀ ਸੀ, ਲੜਨ ਲੱਗੀ ਸੀ, ਆ ਤੂੰ ਨਿਆਣੇ ਨੂੰ ਚੁੱਪ ਕਰਕੇ ਬਿਠਾ, ਆ ਫਲਾਨਾ ਏਦਾਂ, ਉਹ ਤੂੰ ਕਿੱਦਾਂ ਦੇਖਦਾ ਮੇਰੇ ਵੱਲ, ਯਾਨੀ ਮਾੜੀ ਮਾੜੀ ਗੱਲ ਤੇ ਦੂਜਿਆਂ ਨੂੰ ਖਿੱਚ ਖਿੱਚ ਕੇ ਬੋਲਦੀ ਸੀ, ਮਾੜੀ ਮਾੜੀ ਗੱਲ ਤੇ ਝਗੜਾ ਕਰਦੀ ਸੀ। ਸਾਰੀ ਬੱਸ ਪਰੇਸ਼ਾਨ ਸੀ ਇਹਦੇ ਤੋਂ। ਕੰਡਕਟਰ ਨੂੰ ਪੁੱਛਿਆ, ਭਾਈ ਉਤਰਨਾ ਕਿੱਥੇ ਇਹਨਾਂ ਮੁਸੀਬਤ ਨੇ? ਉਹ ਕਹਿੰਦੇ ਕਰਨਾਲ। ਕਹਿੰਦੇ ਫਿਰ ਤਾਂ ਚੁੱਪ ਕਰਕੇ ਬੈਠੇ ਰਹੋ, ਹਾਲੇ ਤਾਂ ਲੁਧਿਆਣਾ ਆਇਆ ਹੈ, ਫਿਰ ਲੁਧਿਆਣੇ ਤੋਂ ਬਾਅਦ ਖੰਨਾ ਆਣਾ ਹੈ, ਯਾਨੀ ਜੋ ਵੀ ਅੱਗੇ। ਹੁਣ ਬੜੇ ਪਰੇਸ਼ਾਨ ਇੰਤਜ਼ਾਰ ਕਰ ਰਹੇ ਕਿਹੜੇ ਵੇਲੇ ਉਤਰੇ ਤਾਂ ਬੱਸ ਵਿੱਚ ਥੋੜ੍ਹੀ ਸ਼ਾਂਤੀ ਆਵੇ। ਹੁਣ ਕਰਦਿਆਂ ਕਰਦੇ ਇਸੇ ਤਰ੍ਹਾਂ ਸਫ਼ਰ ਤੈਅ ਹੋਇਆ, ਬੜੀ ਮੁਸ਼ਕਿਲ ਕਰਨਾਲ ਆਇਆ। ਬੱਸ ਰੁਕੀ ਸਟੈਂਡ ਦੇ ਉੱਪਰ, ਜੋ ਬੱਸ ਦਾ ਸਟੈਂਡ ਸੀ ਉੱਤੇ ਰੁਕੀ। ਔਰ ਉਸ ਔਰਤ ਨੇ ਜਦੋਂ ਆਪਣਾ ਬੈਗ ਚੱਕ ਕੇ ਨਾ ਉਤਰਨ ਲੱਗੀ, ਜਦੋਂ ਆਪਣੇ ਸਮਾਨ ਚੱਕ ਕੇ ਉਤਰਨ ਲੱਗੀ, ਹਾਲੇ ਡੋਰ ਚੋਂ, ਦਰਵਾਜ਼ੇ ਚੋਂ ਥੱਲੇ ਉਤਰਨ ਲੱਗੀ, ਕੰਡਕਟਰ ਨੇ ਕਿਹਾ, ਆ ਮੈਡਮ ਤੁਹਾਡੀ ਕੋਈ ਚੀਜ਼ ਰਹਿ ਤਾਂ ਨਹੀਂ ਗਈ, ਚੈੱਕ ਕਰ ਲਓ ਜ਼ਰਾ, ਲੱਗਦਾ ਕੁਝ ਰਹਿ ਗਿਆ। ਤਾਂ ਉਸ ਵੇਲੇ ਮੈਡਮ ਦੁਬਾਰਾ ਆਈ, ਸੀਟ ਤੇ ਦੇਖਿਆ ਚੰਗੀ ਤਰ੍ਹਾਂ, ਕਿਤੇ ਮੋਬਾਈਲ ਹੈਗਾ, ਪਰਸ ਹੈਗਾ ਆ, ਸਾਰਾ ਸਮਾਨ ਹੈਗਾ। ਕਹਿੰਦੀ ਮੇਰਾ ਤਾਂ ਸਭ ਕੁਝ ਪੂਰਾ, ਕੀ ਰਹਿ ਗਿਆ ਇੱਥੇ? ਤਾਂ ਕੰਡਕਟਰ ਨੇ ਕਿਹਾ, ਮੈਡਮ ਤੁਹਾਡਾ ਬੁਰਾ ਸੁਭਾਅ ਰਹਿ ਗਿਆ, ਤੁਹਾਡੀਆਂ ਬੁਰੀਆਂ ਯਾਦਾਂ ਰਹਿ ਗਈਆਂ ਸਾਰੇ ਦਿਮਾਗਾਂ 'ਚ। ਆ ਤੁਸੀਂ ਜਿਹੜਾ 5-6 ਘੰਟੇ ਸਫ਼ਰ ਕੀਤਾ, ਤੁਸੀਂ ਆਪਣਾ ਬੁਰਾ ਪ੍ਰਭਾਵ ਛੱਡ ਕੇ ਜਾ ਰਹੇ ਹੋ ਇੱਥੇ, ਕਿਉਂਕਿ ਹੁਣ ਜਿਹਨੇ ਵੀ ਤੁਹਾਨੂੰ ਯਾਦ ਕਰਨਾ ਆ, ਇੱਕ ਬੁਰੀ ਔਰਤ ਦੇ ਨਾਤੇ ਯਾਦ ਕਰਨਾ ਹੈ ਕਿ ਔਰਤ 5 ਘੰਟੇ ਵਾਸਤੇ ਬੱਸ 'ਚ ਆਈ ਸੀ, ਪਰ ਇੰਨੀ ਬੁਰੀ ਸੀ, ਸ਼ੁਕਰ ਰੱਬ ਦਾ ਚਲੀ ਗਈ। ਕਹਿੰਦੇ ਕੀ ਛੱਡ ਕੇ ਜਾ ਰਹੇ ਹੋ ਤੁਸੀਂ? ਬੁਰਾ ਪ੍ਰਭਾਵ। ਇੱਥੋਂ ਕੀ ਪਤਾ ਲੱਗਦਾ ਹੈ? ਇਹ ਸਿਰਫ ਉਦਾਹਰਨ ਦਿੱਤੀ ਸਮਝਾਉਣ ਵਾਸਤੇ। ਹੁਣ ਤੁਸੀਂ ਵੀ ਇਹ ਜ਼ਿੰਦਗੀ 'ਚ ਇੱਕ ਸਫ਼ਰ ਤੈਅ ਕਰ ਰਹੇ ਹੋ, ਮਾਂ ਦੀ ਕੋਖ ਤੋਂ ਜਨਮ ਲੈਂਦਿਆਂ ਸਫ਼ਰ ਸ਼ੁਰੂ ਹੋ ਗਿਆ ਔਰ ਜਦ ਤੱਕ ਮੌਤ ਨਹੀਂ ਆਣੀ, ਸਫ਼ਰ ਜਾਰੀ ਰਹਿਣਾ ਹੈ। ਤਾਂ ਜ਼ਰਾ ਤੁਸੀਂ ਚੈੱਕ ਕਰੋ, ਤੁਸੀਂ ਕਿਹੜਾ ਪ੍ਰਭਾਵ ਛੱਡ ਰਹੇ ਹੋ ਆਪਣੇ ਆਂਢ ਗੁਆਂਢ ਤੇ, ਆਪਣੇ ਪਰਿਵਾਰ ਤੇ, ਆਪਣੇ ਮਿਲਣ ਵਾਲੇ ਸੱਜਣਾ ਮਿੱਤਰਾਂ ਤੇ? ਤੁਸੀਂ ਕਿਹੜਾ ਪ੍ਰਭਾਵ ਛੱਡ ਰਹੇ ਹੋ? ਕਿਤੇ ਉਹ ਪ੍ਰਭਾਵ ਤਾਂ ਨਹੀਂ ਛੱਡ ਰਹੇ ਕਿ ਜਦੋਂ ਜਾਣਾ, ਸ਼ੁਕਰ ਹੈ ਰੱਬ ਦਾ, ਚਲਾ ਹੀ ਜਾਵੇ ਇਹ, ਬੜਾ ਪਾਪ ਕਰਦਾ, ਬੜਾ ਦੁਖੀ ਕੀਤਾ ਇਹਨੇ, ਸਾਡਾ ਜੀਣਾ ਹਰਾਮ ਕੀਤਾ, ਨਿਕਲ ਹੀ ਜਾਵੇ ਇਹ, ਇਹਦੀ ਟਿਕਟ ਜਲਦੀ ਕੱਟ ਹੋ ਜਾਵੇ, ਇਹਦਾ ਸਟੈਂਡ ਜਲਦੀ ਆ ਜਾਵੇ, ਤਾਂ ਕਿ ਉਤਰੇ ਬੱਸ ਚੋਂ, ਜ਼ਿੰਦਗੀ ਦੀ ਬੱਸ ਚੋਂ ਉਤਰੇ ਔਰ ਅਸੀਂ ਸੌਖੇ ਹੋਈਏ। ਕਿਹੜਾ ਪ੍ਰਭਾਵ ਛੱਡ ਰਹੇ ਹਾਂ ਅਸੀਂ? ਕਿਉਂਕਿ ਜੈਸੇ ਸਾਡੇ ਕਰਮ ਹੋਣੇ ਹੈ, ਜੈਸੀ ਸਾਡੀ ਬੋਲ ਬਾਣੀ ਹੋਣੀ ਹੈ, ਜੈਸੀ ਸਾਡੀ ਕਰਨੀ ਹੋਣੀ ਹੈ, ਫਿਰ ਕੀ ਹੋਣਾ ਹੈ? ਲੋਕਾਂ ਨੇ ਸਾਨੂੰ ਉਸੇ ਰੰਗ ਨਾਲ ਯਾਦ ਕਰਨਾ, ਉਸੇ ਰੂਪ 'ਚ ਯਾਦ ਕਰਨਾ ਹੈ। ਅਸੀਂ ਆਪਣੀ ਕਰਨੀ ਨਾਲ ਅੱਛਾ ਪ੍ਰਭਾਵ ਵੀ ਦੂਜਿਆਂ ਤੇ ਪਾ ਸਕਦੇ ਹਾਂ, ਤਾਂ ਆਪਣੀ ਕਰਨੀ ਨਾਲ ਬੁਰਾ ਪ੍ਰਭਾਵ ਵੀ, ਬੋਲ ਦਿਓ। ਹੁਣ ਕਿਹੜਾ ਪ੍ਰਭਾਵ ਪਾਣਾ ਹੈ? ਤਾਂ ਫਿਰ ਉਹਦੇ ਵਾਸਤੇ ਸਾਨੂੰ ਗਾਲੀਆਂ ਕੱਢ ਕੇ ਅੱਛਾ ਪ੍ਰਭਾਵ ਪਾ ਸਕਦੇ ਹਾਂ ਅਸੀਂ? ਕਿਸੇ ਨਾਲ ਝਗੜਾ ਕਰਕੇ ਅੱਛਾ ਪ੍ਰਭਾਵ ਪਾ ਸਕਦੇ ਹਾਂ? ਕਿਸੇ ਨੂੰ ਬੁਰੇ ਬੋਲ ਬੋਲ ਕੇ, ਕਿਸੇ ਦਾ ਦਿਲ ਦੁਖਾ ਕੇ ਅੱਛਾ ਪ੍ਰਭਾਵ ਪਾ ਸਕਦੇ ਹਾਂ? ਕਿਸੇ ਦੀ ਨਿੰਦਿਆ ਕਰਕੇ, ਕਿਸੇ ਦੀ ਚੁਗਲੀ ਕਰਕੇ ਅੱਛਾ ਪ੍ਰਭਾਵ ਪਾ ਸਕਦੇ ਹਾਂ? ਮਾੜੀ ਮਾੜੀ ਗੱਲ ਤੇ ਖਿਝ ਕੇ ਅੱਛਾ ਪ੍ਰਭਾਵ ਪਾ ਸਕਦੇ ਹਾਂ? ਤਾਂ ਫਿਰ ਅੱਛਾ ਪ੍ਰਭਾਵ ਕਿੱਦਾਂ ਪਏਗਾ? ਕਰ ਤਾਂ ਅਸੀਂ ਇਹੀ ਰਹੇ ਹਾਂ ਸਾਰੇ, ਮਾੜੀ ਮਾੜੀ ਗੱਲ ਤੇ ਖਿਝੀ ਜਾਣਾ, ਮਾੜੀ ਮਾੜੀ ਗੱਲ ਤੇ ਦੂਜੇ ਨੂੰ ਨਿੰਦੀ ਜਾਣਾ, ਮਾੜੀ ਮਾੜੀ ਗੱਲ ਤੇ ਦੂਜੇ ਨੂੰ ਬੁਰਾ ਬੋਲੀ ਜਾਣਾ। ਮੌਕਾ ਨਹੀਂ ਛੱਡਣਾ ਕਿਸੇ ਦੀ ਬੇਇੱਜ਼ਤੀ ਕਰਨ ਦਾ, ਮੌਕਾ ਨਹੀਂ ਛੱਡਣਾ ਕਿਸੇ ਦੀ ਨਿੰਦਿਆ ਕਰਨ ਦਾ। ਕਿਸੇ ਅੰਦਰ ਤਾਰੀਫ ਹੋਵੇ ਉਹ ਨਹੀਂ ਕਰਨੀ, ਪਰ ਕਿਸੇ ਅੰਦਰ ਬੁਰਾਈ ਹੋਵੇ ਉਹ ਦਸਾਂ 'ਚ ਬਹਿ ਕੇ ਕਰਨੀ ਹੈ। ਕਿਹੜਾ ਪ੍ਰਭਾਵ ਅਸੀਂ ਪਾ ਰਹੇ ਹਾਂ? ਉਹ ਯਾਦ ਰੱਖੋ, ਜੇ ਮਾਲਿਕ ਨੇ ਜ਼ਿੰਦਗੀ ਦਿੱਤੀ, ਇੱਕ ਦਿਨ ਇਹ ਜ਼ਿੰਦਗੀ ਦੀ ਬੱਸ 'ਚੋਂ ਅਸੀਂ ਸਾਰਿਆਂ ਨੇ ਉਤਰਨਾ ਹੈ। ਕਮ ਸੇ ਕਮ ਆਪਣਾ ਸੁਭਾਅ, ਆਪਣੀ ਕਰਨੀ, ਆਪਣੀਆਂ ਆਦਤਾਂ ਇਦਾਂ ਦੀਆਂ ਬਣਾਈਏ ਕਿ ਜਦੋਂ ਜ਼ਿੰਦਗੀ 'ਚੋਂ ਜਾਣਾ ਹੀ ਪਵੇ ਜਾਂ ਜਿੰਨਾ ਚਿਰ ਵੀ ਬੱਸ ਵਿੱਚ ਜ਼ਿੰਦਗੀ ਦੀ ਸਫ਼ਰ ਕਰ ਹੀ ਰਹੇ ਹਾਂ, ਤਾਂ ਦੂਜਿਆਂ ਤੇ ਅੱਛਾ ਪ੍ਰਭਾਵ ਪਵੇ ਕਿ ਇਨਸਾਨ ਬਹੁਤ ਹੀ, ਕਹਿ ਦਿਓ, ਅੱਛਾ ਹੈ। ਅੱਛਾ ਪ੍ਰਭਾਵ ਛੱਡੀਏ, ਸਭ ਨਾਲ ਪਿਆਰ ਨਾਲ ਬੋਲੀਏ। ਹੁਣ ਜਰਾ ਦੂਜੀ ਔਰਤ ਦੀ ਗੱਲ ਕਰੀਏ। ਇਸੀ ਬੱਸ ਵਿੱਚ ਇੱਕ ਹੋਰ ਔਰਤ ਹੈ ਜਿਹੜੀ ਸਭ ਨਾਲ ਹੱਸ ਰਹੀ ਹੈ, ਸਭ ਨਾਲ ਮੁਸਕਰਾ ਕੇ ਗੱਲ ਕਰ ਰਹੀ ਹੈ, ਸਭ ਦਾ ਹਾਲ ਚਾਲ ਪੁੱਛ ਰਹੀ ਹੈ, ਨਿੱਕੇ ਨਿੱਕੇ ਬੱਚਿਆਂ ਨੂੰ ਟੌਫੀ ਦੇ ਰਹੀ ਹੈ, ਬਿਸਕੁਟ ਖਾਂਦੀ ਹੈ, ਪੈਕਟ ਖੋਲ੍ਹਦੀ ਹੈ ਤਾਂ ਬੱਚਿਆਂ ਨੂੰ ਕਹਿੰਦੀ, "ਲਓ ਬੇਟਾ, ਲੈ ਲਓ, ਤੁਸੀਂ ਵੀ ਲਓ, ਤੁਸੀਂ ਵੀ ਲਓ।" ਹੁਣ ਉਹ ਸਾਰਿਆਂ ਨਾਲ ਹੱਸ ਕੇ ਗੱਲ ਕਰਦੀ ਹੈ, ਸਭ ਨਾਲ ਪਿਆਰ ਨਾਲ ਗੱਲ ਕਰਦੀ ਹੈ, ਮੁਸਕਰਾ ਕੇ ਗੱਲ ਕਰਦੀ ਹੈ। ਤਾਂ ਹੁਣ ਉਹਦਾ ਪ੍ਰਭਾਵ ਕੀ ਪੈ ਰਿਹਾ ਹੈ? ਸਾਰੇ ਕਹਿ ਰਹੇ ਇਹਦਾ ਸੁਭਾਅ ਬਹੁਤ ਹੀ ਅੱਛਾ ਹੈ। ਅੱਛਾ ਸੁਭਾਅ ਹੈ ਤਾਂ ਪ੍ਰਭਾਵ ਵੀ, ਜਿੱਦਾਂ ਸਮਝ ਲਓ ਕਿਸੇ ਚੀਜ਼ ਚੋਂ ਦੁਰਗੰਧ ਆਉਂਦੀ ਹੈ ਤਾਂ ਪ੍ਰਭਾਵ ਵੀ ਆਲੇ ਦੁਆਲੇ ਵਾਤਾਵਰਣ ਦੁਰਗੰਧ ਭਰਿਆ ਹੋ ਜਾਏਗਾ। ਸਮਝਦੇ ਹੋ ਕਿ ਨਹੀਂ? ਕਿਸੇ ਚੀਜ਼ ਦਾ ਸੁਭਾਅ ਹੈ ਖੁਸ਼ਬੂ ਦੇਣਾ। ਸੁਭਾਅ ਕਹਿੰਦੇ ਜੋ ਸਾਡੇ ਅੰਦਰ ਹੈ ਔਰ ਪ੍ਰਭਾਵ ਕਹਿੰਦੇ ਜੋ ਉਹਦੀ ਵਜ੍ਹਾ ਨਾਲ ਬਾਹਰ ਆਂਦਾ ਹੈ।
ਜਿੱਦਾਂ ਗੁਲਾਬ ਅੰਦਰ ਖੁਸ਼ਬੂ ਹੈ, ਉਹਦਾ ਪ੍ਰਭਾਵ ਕੀ ਹੁੰਦਾ ਹੈ ਕਿ ਵਾਤਾਵਰਨ ਖੁਸ਼ਬੂ ਨਾਲ ਮਹਿਕ ਜਾਂਦਾ ਹੈ। ਇਹ ਪਰ ਉਹਦੇ ਅੰਦਰ ਦਾ ਸੁਭਾਅ ਹੈ ਮਹਿਕਣਾ, ਔਰ ਉਹਦਾ ਪ੍ਰਭਾਵ ਦੂਜਿਆਂ ਤੇ ਪੈਂਦਾ ਹੈ। ਇੱਕ ਗੰਦਗੀ ਹੈ, ਇੱਕ ਗੋਬਰ ਹੈ, ਇੱਕ ਗੰਦਗੀ ਹੈ, ਉਹਦੇ ਅੰਦਰ ਕੀ, ਉਹਦਾ ਸੁਭਾਅ ਕੀ ਹੈ? ਦੁਰਗੰਧ। ਹੁਣ ਜੇ ਇੱਥੇ ਵੀ ਗੰਦਗੀ ਨੂੰ ਰੱਖਾਂਗੇ, ਜੇ ਉਹਦਾ ਸੁਭਾਅ ਦੁਰਗੰਧ ਹੈ ਤਾਂ ਉਹਦਾ ਪ੍ਰਭਾਵ ਦੁਰਗੰਧ ਹੀ ਹੋਣਾ ਹੈ। ਇਸ ਕਰਕੇ ਯਾਦ ਰੱਖੋ ਕਿ ਆਪਣਾ ਸੁਭਾਅ ਅੱਛਾ ਬਣਾਓ। ਤੁਹਾਡਾ ਸੁਭਾਅ ਅੱਛਾ ਹੋਏਗਾ ਤਾਂ ਪ੍ਰਭਾਵ ਆਪੇ ਹੀ ਅੱਛਾ ਹੋ ਜਾਏਗਾ। ਔਰ ਜੇ ਸੁਭਾਅ ਅੱਛਾ ਹੈ ਤਾਂ ਦੁਨੀਆ ਤੇ ਤਾਂ ਪ੍ਰਭਾਵ ਅੱਛਾ ਪੈਣਾ ਹੈ। ਅੱਛਾ ਪ੍ਰਭਾਵ, ਅੱਛਾ ਸੁਭਾਅ ਜਿਹਦਾ ਹੁੰਦਾ ਨਾ, ਦੁਨੀਆ ਤੇ ਤਾਂ ਅੱਛਾ ਪ੍ਰਭਾਵ ਪੈਂਦਾ ਹੀ ਹੈ, ਪਰ ਅੱਛੇ ਸੁਭਾਅ ਵਾਲਿਆਂ ਦਾ ਪਰਮਾਤਮਾ ਦਾ ਵੀ ਪ੍ਰਭਾਵ ਪੈਂਦਾ ਹੈ, ਰੱਬ ਵੀ ਖੁਸ਼ ਹੁੰਦਾ ਹੈ। ਸਮਝਦੇ ਹੋ ਕਿ ਨਹੀਂ? ਇਸ ਲਈ ਆਪਣੀ ਜ਼ਿੰਦਗੀ ਨੂੰ ਇਹ ਬਣਾਓ ਕਿ ਮੈਂ ਜਿੱਥੇ ਵੀ ਬੈਠਾ ਨਾ, ਮੇਰਾ ਸੁਭਾਅ ਅੱਛਾ ਹੋਵੇ, ਬੋਲ ਬਾਣੀ ਅੱਛੀ ਹੋਵੇ, ਤਾਂ ਕਿ ਜਦੋਂ ਉੱਠ ਕੇ ਜਾਵਾਂ ਤਾਂ ਲੋਕ ਮੈਨੂੰ ਕਿਸ ਰੂਪ 'ਚ ਯਾਦ ਕਰਨ? ਉਹ ਵੀ ਕਹਿਣ, ਭਾਈ ਕੋਈ ਛੱਡ ਕੇ ਚਲਾ ਗਿਆ। ਕੀ ਛੱਡ ਕੇ ਗਿਆ? ਆਪਣਾ ਅੱਛਾ ਪ੍ਰਭਾਵ, ਖੁਸ਼ੀ ਛੱਡ ਕੇ ਗਿਆ ਹੈ, ਇੱਕ ਅੱਛੀ ਯਾਦ ਛੱਡ ਕੇ ਗਿਆ ਕਿ ਸਾਰੀ ਜ਼ਿੰਦਗੀ ਯਾਦ ਕਰਨਾ ਕਿ ਉਹ ਇਨਸਾਨ ਮਿਲਿਆ ਸੀ, ਬੜਾ ਹੀ ਅੱਛਾ ਸੀ, ਬੜਾ ਹੀ ਨੇਕ ਸੀ, ਗੱਲਾਂ ਹੀ ਉਹਨਾਂ ਬੜੀਆਂ ਪਿਆਰੀਆਂ ਕੀਤੀਆਂ, ਗੱਲਾਂ ਹੀ ਉਹਨਾਂ ਸਾਨੂੰ ਜੋੜਨ ਵਾਲੀਆਂ ਕੀਤੀਆਂ, ਗੱਲਾਂ ਹੀ ਉਹਨਾਂ ਹਿੰਮਤ ਵਾਲੀਆਂ ਕੀਤੀਆਂ, ਹੌਸਲੇ ਵਾਲੀਆਂ ਕੀਤੀਆਂ। ਸੋ ਜਿੱਥੇ ਵੀ ਬੈਠੋ, ਗੱਲ ਹਿੰਮਤ ਵਾਲੀ ਕਰੋ, ਡਰਾਉਣ ਵਾਲੀ ਗੱਲ ਨਾ ਕਰੋ। ਜਾਂ ਕਈ ਵਾਰ ਪਤਾ ਕਈ ਗੱਲਾਂ ਕਿੱਦਾਂ ਦੀਆਂ ਕਰਦੇ ਹੋ, ਉਹ ਭਾਈ ਮੈਂ ਉੱਥੇ ਗਿਆ ਸੀ, ਪਤਾ ਫਲਾਨੀ ਜਗ੍ਹਾ ਬੈਠਾ ਸੀ, ਉੱਥੇ ਤਾਂ ਮੈਨੂੰ ਆ ਭੂਤ ਨਜ਼ਰ ਆ ਗਿਆ, ਪ੍ਰੇਤ ਨਜ਼ਰ ਆ ਗਿਆ। ਜਿਹੜੇ ਭੂਤਾਂ ਨੂੰ ਨਹੀਂ ਮੰਨਦੇ, ਉਹਦੀਆਂ ਗੱਲਾਂ ਸੁਣ ਕੇ ਉਹਨਾਂ ਅੰਦਰ ਵੀ ਡਰ। ਉਹ ਹਿੰਮਤ ਦੀ ਗੱਲ ਕਰੀਏ, ਹੌਸਲੇ ਦੀ ਗੱਲ ਕਰੀਏ ਕਿ ਹਰ ਜਗ੍ਹਾ ਮੇਰਾ ਮਾਲਿਕ ਹੈ, ਹਰ ਜਗ੍ਹਾ ਮੇਰੇ ਮਾਲਿਕ ਦੀ ਰਹਿਮਤ ਹੈ, ਹਰ ਜਗ੍ਹਾ ਮੇਰਾ ਮਾਲਿਕ ਮੇਰੇ। ਇਦਾਂ ਦਾ ਵਿਸ਼ਵਾਸ ਰੱਖੋ, ਜੇ ਜੀਵਨ 'ਚ ਮੁਸ਼ਕਿਲ ਆਏਗੀ ਵੀ, ਆਪਣੇ ਰੱਬ ਤੇ ਯਕੀਨ ਹੋਇਆ ਤਾਂ ਰੱਬ ਦੀ ਰਹਿਮਤ ਨਾਲ ਮੁਸ਼ਕਿਲਾਂ ਵੀ ਦੂਰ ਹੋ ਜਾਣਗੀਆਂ। ਅੱਛਾ ਪ੍ਰਭਾਵ, ਕਿਉਂਕਿ ਫਕੀਰਾਂ ਦੇ ਪ੍ਰਭਾਵ ਨਾਲ ਹੀ ਇਨਸਾਨ ਦੇ ਜੀਵਨ 'ਚ ਬਦਲਾਅ ਆਉਂਦਾ ਹੈ। ਹੁਣ ਇੱਥੇ ਮਿਹਰ ਅਲੀ ਸ਼ਾਹ ਦੀ ਇੱਕ ਹੋਰ ਗੱਲ ਯਾਦ ਆ ਗਈ ਸਾਨੂੰ। ਇੱਕ ਦਿਨ ਮਿਹਰ ਅਲੀ ਸ਼ਾਹ ਇੱਕ ਜਗ੍ਹਾ ਬੈਠੇ ਹੋਏ ਸੀ। ਉਸ ਵੇਲੇ ਅੰਗਰੇਜ਼ਾਂ ਦੀ ਹਕੂਮਤ ਸੀ, ਜਦੋਂ ਮਿਹਰ ਅਲੀ ਸ਼ਾਹ ਦਾ ਜ਼ਮਾਨਾ ਸੀ, ਉਦੋਂ ਅੰਗਰੇਜ਼ ਭਾਰਤ ਤੇ ਰਾਜ ਕਰਦੇ ਸੀ। ਜ਼ਰਾ ਸਮਝਣਾ ਕਿ ਇੱਕ ਦਿਨ ਮਿਹਰ ਅਲੀ ਸ਼ਾਹ ਇੱਕ ਜਗ੍ਹਾ ਬੈਠੇ ਤਸਬੀਹ ਲੈ ਕੇ ਆਪਣੇ ਰੱਬ ਦਾ ਨਾਮ ਲੈ ਰਹੇ ਹੈ। ਇੱਕ ਪੇੜ ਦੇ ਥੱਲੇ ਬੈਠੇ ਰੱਬ ਦਾ ਨਾਮ ਲੈ ਰਹੇ ਆ, ਤਾਂ ਉੱਥੋਂ ਅੰਗਰੇਜ਼ ਆ ਗਏ। ਅੰਗਰੇਜ਼ਾਂ ਦਾ ਅਫਸਰ ਆਪਣੀ ਟੋਲੀ ਦੇ ਨਾਲ ਆ ਗਿਆ, ਗੁਜ਼ਰ ਰਿਹਾ ਸੀ। ਹੁਣ ਅੰਗਰੇਜ਼ ਹਰੇਕ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਦੇ ਆ, ਕੌਣ ਹੈ, ਕੋਈ ਕ੍ਰਾਂਤੀਕਾਰੀ ਤਾਂ ਨਹੀਂ? ਕਿਉਂਕਿ ਕ੍ਰਾਂਤੀਕਾਰੀ ਵੀ ਉਸ ਵੇਲੇ ਬੜੇ ਹੁੰਦੇ ਸੀ, ਜੋ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਬੜੀਆਂ ਬੜੀਆਂ ਕੁਰਬਾਨੀਆਂ ਦੇਣ ਨੂੰ ਤਿਆਰ ਸੀ। ਅੰਗਰੇਜ਼ ਆਪਣੇ ਸਿਪਾਹੀਆਂ ਨਾਲ ਜਾ ਰਿਹਾ ਹੈ ਘੋੜੇ ਤੇ ਸਵਾਰ ਹੋ ਕੇ। ਜਦੋਂ ਦੇਖਿਆ ਮਿਹਰ ਅਲੀ ਸ਼ਾਹ ਅੱਖਾਂ ਬੰਦ ਕਰਕੇ ਪੇੜ ਥੱਲੇ ਸਿਮਰਨ ਕਰ ਰਿਹਾ ਹੈ, ਅੰਗਰੇਜ਼ ਨੇ ਘੋੜਾ ਰੋਕਿਆ, ਉਤਰਿਆ ਘੋੜੇ ਤੋਂ, ਪਤਾ ਕਰੋ ਕੌਣ ਹੈ ਇਹ। ਤਾਂ ਕਿਸੇ ਨੇ ਕਿਹਾ, ਮਹਾਰਾਜ, ਕੋਈ ਫਕੀਰ ਲੱਗਦਾ ਹੈ। ਤਾਂ ਅੰਗਰੇਜ਼ ਆਇਆ, ਮਿਹਰ ਅਲੀ ਸ਼ਾਹ ਬੈਠੇ ਹੋਏ ਹੈ।
ਤਾਂ ਹੁਣ ਉਹ ਅੰਗਰੇਜ਼ ਜੋ ਕਿ ਬਾਹਰਲਾ ਗੋਰਾ ਸੀ, ਹੁਣ ਉਹਨਾਂ ਨੂੰ ਇਦਾਂ ਦੀ ਪ੍ਰੈਕਟਿਸ ਕਰਾ ਕੇ ਭੇਜਿਆ ਸੀ, ਜਿੱਦਾਂ ਪਤਾ ਇੱਥੋਂ ਕਿਸੇ ਨੇ ਕੰਮ ਕਰਨ ਜਾਣਾ ਹੈ ਤਾਂ ਉਹਨੂੰ ਇੰਗਲਿਸ਼ ਵੀ ਸਿੱਖਣੀ ਪੈਂਦੀ ਹੈ। ਉਧਰੋਂ ਸਰਕਾਰ ਵੀ ਜਿਹਨੂੰ ਇੱਧਰ ਭੇਜਦੀ ਸੀ ਤਾਂ ਥੋੜੀ ਬਹੁਤੀ ਹਿੰਦੀ, ਪੰਜਾਬੀ ਜੋ ਲੈਂਗੁਏਜ ਹੁੰਦੀ ਸੀ, ਸਿਖਾ ਕੇ ਭੇਜਦੀ ਸੀ ਕਿ ਗੱਲਬਾਤ ਕਰਨੀ ਆਸਾਨ ਰਵੇ। ਅੰਗਰੇਜ਼ ਨੇ ਆ ਕੇ ਪੁੱਛਿਆ ਮਿਹਰ ਅਲੀ ਨੂੰ, "ਕੀ ਕਰ ਰਹੇ ਹੋ? ਕੌਣ ਹੋ ਤੁਸੀਂ? ਕੀ ਕਰ ਰਹੇ ਹੋ?" ਤਾਂ ਮਿਹਰ ਅਲੀ ਨੇ ਕਿਹਾ, "ਮੈਂ ਰੱਬ ਦਾ ਫਕੀਰ, ਆਪਣੇ ਰੱਬ ਦੀ ਬੰਦਗੀ ਕਰ ਰਿਹਾ।" ਇਹ ਲਈ ਬੰਦਗੀ ਕਰਿਆ ਕਰੋ, ਕਿਉਂਕਿ ਅਸੀਂ ਸਾਰੇ ਰੱਬ ਦੇ ਬੰਦੇ ਹਾਂ, ਹੈ ਕਿ ਨਹੀਂ? ਤਾਂ ਹੀ ਤਾਂ ਕਹਿੰਦੇ, "ਜ਼ਿੰਦਗੀ ਆਮਦ ਬਰਾਏ ਬੰਦਗੀ, ਬੇਬੰਦਗੀ ਜੇ ਜ਼ਿੰਦਗੀ ਸ਼ਰਮਿੰਦਗੀ।" ਕਿ ਜ਼ਿੰਦਗੀ ਆਮਦ ਬਰਾਏ ਬੰਦਗੀ, ਆਮਦ ਦਾ ਮਤਲਬ ਹੁੰਦਾ ਜ਼ਿੰਦਗੀ ਦਿੱਤੀ ਸਾਨੂੰ ਉਸ ਪ੍ਰਮਾਤਮਾ ਨੇ ਬੰਦਗੀ ਕਰਨ ਵਾਸਤੇ ਹੈ, ਅੱਛਾਈ ਕਰਨ ਵਾਸਤੇ ਹੈ, ਨੇਕੀ ਕਰਨ ਵਾਸਤੇ ਹੈ। ਔਰ ਜਿਸ ਜ਼ਿੰਦਗੀ ਅੰਦਰ ਬੰਦਗੀ ਨਹੀਂ ਹੈ, ਅੱਛਾਈ ਨਹੀਂ ਹੈ, ਨੇਕੀ ਨਹੀਂ ਹੈ, ਤਾਂ ਕਹਿੰਦੇ ਬੇਬੰਦਗੀ ਜ਼ਿੰਦਗੀ ਸ਼ਰਮਿੰਦਗੀ, ਕਿ ਜਿੱਥੇ ਬੰਦਗੀ ਨਹੀਂ ਹੈ ਤਾਂ ਫਿਰ ਜ਼ਿੰਦਗੀ ਜ਼ਿੰਦਗੀ ਨਹੀਂ ਹੈ, ਫਿਰ ਤਾਂ ਸ਼ਰਮਿੰਦਗੀ ਹੈ। ਜਿੱਦਾਂ ਕਿਸੇ ਬੰਦੇ ਨੂੰ ਕੋਈ ਕੰਮ ਕਰਨ ਨੂੰ ਦਿੱਤਾ ਜਾਵੇ ਔਰ ਉਹ ਕੰਮ 'ਚ ਸਫਲ ਨਾ ਹੋਵੇ ਤਾਂ ਬੰਦਾ ਸ਼ਰਮਿੰਦਾ ਜਿਹਾ ਹੋਏ ਖੜ੍ਹ ਜਾਂਦਾ, ਮੇਰੇ ਤੋਂ ਕੰਮ, ਮੈਂ ਬੜਾ ਸ਼ਰਮਿੰਦਾ ਆ, ਕੰਮ ਕਿਹਾ ਸੀ, ਹੋਇਆ ਹੀ ਨਹੀਂ। ਬੱਚੇ ਪੇਪਰ ਦੇਣ ਜਾਂਦੇ ਆ, ਫੇਲ ਹੋ ਜਾਣ ਤੇ ਸ਼ਰਮਿੰਦੇ ਜਿਹੇ ਹੋ ਕੇ ਖੜ੍ਹ ਜਾਂਦੇ ਕਿ ਅੱਜ ਮੈਂ ਫੇਲ ਹੋ ਗਿਆ। ਉਹ ਕਹਿੰਦੇ ਕਿ ਐ ਬੰਦਿਆ, ਜੇ ਤੂੰ ਬੰਦਗੀ ਨਹੀਂ ਕਰਦਾ, ਜੇ ਤੂੰ ਸਿਮਰਨ ਨਹੀਂ ਕਰਦਾ, ਤਾਂ ਫਿਰ ਤੇਰੀ ਇਹ ਜ਼ਿੰਦਗੀ ਸ਼ਰਮਿੰਦਗੀ ਹੈ, ਕਿਉਂਕਿ ਜਿਹੜੇ ਮਕਸਦ ਵਾਸਤੇ ਤੂੰ ਆਇਆ ਹੈ ਦੁਨੀਆ ਤੇ, ਉਹ ਕੰਮ ਤੂੰ ਕੀਤਾ ਹੀ ਨਹੀਂ, ਤਾਂ ਫਿਰ ਮਾਣ ਕਾਹਦਾ ਕਰਦਾ ਹੈ? ਮਾਣ ਤਾਂ ਉਹ ਕਰੇ, ਸਿਰ ਤਾਂ ਉਹ ਚੱਕੇ ਕਿ ਜਿਹੜਾ ਕਹੇ ਵੀ ਜਿਹੜੇ ਕੰਮ ਵਾਸਤੇ ਮੇਰੇ ਮਾਲਿਕ ਨੇ, ਮੇਰੇ ਰੱਬ ਨੇ ਮੈਨੂੰ ਦੁਨੀਆ ਤੇ ਭੇਜਿਆ ਸੀ, ਉਹ ਕੰਮ ਮੈਂ ਕਰ ਰਿਹਾ ਹਾਂ, ਮੈਂ ਅੱਛਾਈ ਕਰ ਰਿਹਾ, ਮੈਂ ਨੇਕੀ ਕਰ ਰਿਹਾ, ਮੈਂ ਚਾਰੋਂ ਤਰਫ ਪਿਆਰ ਦਾ ਹੋਕਾ ਦੇ ਰਿਹਾ ਹਾਂ, ਮੈਂ ਚਾਰੋਂ ਤਰਫ ਏਕਤਾ ਦਾ ਹੋਕਾ ਦੇ ਰਿਹਾ ਹਾਂ, ਮੈਂ ਚਾਰੋਂ ਤਰਫ ਅੱਛਾਈ ਦਾ ਹੋਕਾ ਦੇ ਰਿਹਾ ਹਾਂ, ਮੈਂ ਅੱਛਾ ਕਰਮ ਕਰ ਰਿਹਾ, ਮੈਂ ਨੇਕੀਆਂ ਕਰ ਰਿਹਾ, ਮੈਂ ਸਭ ਦਾ ਭਲਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹਾਂ, ਮੈਂ ਆਪਣੇ ਰੱਬ ਦੀ ਇਬਾਦਤ ਕਰ ਰਿਹਾ ਹਾਂ, ਤਾਂ ਫਿਰ ਰੱਬ ਵੀ ਕਹੇਗਾ, ਹਾਂ, ਇਹ ਹੈ ਜਿਹਨੂੰ ਮੈਂ ਜਿਸ ਮਕਸਦ ਵਾਸਤੇ ਜ਼ਿੰਦਗੀ ਦਿੱਤੀ ਸੀ, ਇਹ ਉਹ ਕੰਮ ਪੂਰਾ ਕਰ ਰਿਹਾ। ਸ਼ਾਬਾਸ਼ ਮੇਰੇ ਬੱਚੇ, ਮੈਨੂੰ ਗਰਵ ਹੈ ਤੇਰੇ ਤੇ। ਉਹ ਰੱਬ ਵੀ ਗਰਵ ਕਰੇ ਸਾਡੇ ਤੇ। ਪਰ ਅੱਜ ਅਸੀਂ ਜ਼ਿੰਦਗੀ ਕਿੱਦਾਂ ਦੀ ਜੀ ਰਹੇ ਹਾਂ? ਰੱਬ ਨੇ ਦਿੱਤੀ ਜ਼ਿੰਦਗੀ ਬੰਦਗੀ ਕਰਨ ਵਾਸਤੇ ਹੈ, ਪਰ ਬੰਦਾ ਕਰਦਾ ਕੀ ਹੈ? ਨਸ਼ਿਆਂ 'ਚ, ਲੜਾਈ ਝਗੜਿਆਂ 'ਚ। ਇੱਦਾਂ ਹੀ ਜ਼ਿੰਦਗੀ ਗੁਜ਼ਰ ਜਾਂਦੀ ਕਿ ਨਹੀਂ? ਕਿਤੇ ਝਗੜਾ ਕਰ ਰਿਹਾ, ਕੋਈ ਕੋਰਟ ਕਚਹਿਰੀਆਂ ਦੇ ਚੱਕਰਾਂ 'ਚ ਪਿਆ ਹੈ, ਕੋਈ ਥਾਣਿਆਂ ਦੇ ਚੱਕਰਾਂ 'ਚ ਪਿਆ ਹੈ, ਕੋਈ ਗਾਲੀ ਗਲੋਚ ਕਰ ਰਿਹਾ, ਕੋਈ ਝਗੜਾ, ਕੋਈ ਨਿੰਦਿਆ ਕਰ ਰਿਹਾ ਹੈ। ਯਾਨੀ ਦੇਖਿਆ ਜਾਵੇ ਤਾਂ ਪ੍ਰਮਾਤਮਾ ਦੇਖੇਗਾ, ਉਹ ਤੈਨੂੰ ਇੰਨੀ ਕੀਮਤੀ ਜ਼ਿੰਦਗੀ ਇਸ ਵਾਸਤੇ ਦਿੱਤੀ ਸੀ ਮੈਂ, ਇੰਨਾ ਕੀਮਤੀ ਹੀਰਾ ਜਨਮ ਆਹ ਕੰਮ ਵਾਸਤੇ ਦਿੱਤਾ ਸੀ ਕਿ ਤੂੰ ਦੂਜਿਆਂ ਦੀ ਨਿੰਦਿਆ ਕਰਦਾ ਫਿਰੇ, ਦੂਜਿਆਂ ਨਾਲ ਝਗੜੇ ਕਰਦਾ ਫਿਰੇ, ਦੂਜਿਆਂ ਦੇ ਜੀਵਨ 'ਚ ਦੁੱਖ ਭਰਦਾ ਫਿਰੇ, ਦੂਜਿਆਂ ਦਾ ਜੀਵਨ ਨਰਕ ਬਣਾਉਂਦਾ ਫਿਰੇ, ਨਸ਼ੇ ਕਰਕੇ ਆਪਣੇ ਹੱਥੀਂ ਆਪਣੀ ਕੀਮਤੀ ਜ਼ਿੰਦਗੀ ਨੂੰ ਤਬਾਹ ਕਰਦਾ ਫਿਰੇ, ਉਹ ਇਸ ਵਾਸਤੇ ਤੈਨੂੰ ਜ਼ਿੰਦਗੀ ਦਿੱਤੀ? ਨਹੀਂ, ਮੈਂ ਜ਼ਿੰਦਗੀ ਇਸ ਲਈ ਦਿੱਤੀ ਸੀ ਕਿ ਤੂੰ ਆਪਣੇ ਜੀਵਨ ਨੂੰ ਬਿਹਤਰ ਬਣਾ ਸਕੇ, ਆਪ ਵੀ ਅੱਛਾ ਬਣ ਸਕੇ ਤਾਂ ਦੂਜਿਆਂ ਦੇ ਜੀਵਨ 'ਚ ਵੀ ਅੱਛੇ ਰੰਗ ਭਰ ਸਕੇ।
ਇਸ ਲਈ ਜ਼ਿੰਦਗੀ ਆਮਦ ਬਰਾਏ ਬੰਦਗੀ, ਬੇਬੰਦਗੀ ਜ਼ ਜ਼ਿੰਦਗੀ। ਇਸ ਲਈ ਅੱਜ ਤੋਂ ਸ਼ਰਮਿੰਦਗੀ ਵਾਲੀ ਜ਼ਿੰਦਗੀ ਨਹੀਂ ਜੀਣੀ, ਬੰਦਗੀ ਵਾਲੀ ਜ਼ਿੰਦਗੀ ਜੀਣੀ ਹੈ। ਪਰਮਾਤਮਾ ਦੀ ਬੰਦਗੀ, ਪਰਮਾਤਮਾ ਦਾ ਪਿਆਰ, ਉਹਦਾ ਵਿਸ਼ਵਾਸ ਐਸਾ ਹੋਵੇ ਜ਼ਿੰਦਗੀ 'ਚ, ਤਾਂ ਫਿਰ ਜ਼ਿੰਦਗੀ ਜ਼ਿੰਦਗੀ ਹੈ। ਹੁਣ ਮਿਹਰ ਅਲੀ ਸ਼ਾਹ ਕਹਿੰਦੇ ਕਿ ਮੈਂ ਆਪਣੇ ਰੱਬ ਦੀ ਬੰਦਗੀ ਕਰ ਰਿਹਾ, ਮੈਂ ਰੱਬ ਦਾ ਫਕੀਰ। ਪੁੱਛਿਆ, ਤੂੰ ਕੌਣ ਹੈ, ਕੀ ਕਰ ਰਿਹਾ ਹੈ? ਤਾਂ ਮਿਹਰ ਅਲੀ ਨੇ ਕੀ ਜਵਾਬ ਦਿੱਤਾ? ਮੈਂ ਰੱਬ ਦਾ ਫਕੀਰ ਔਰ ਆਪਣੇ ਰੱਬ ਦੀ ਬੰਦਗੀ ਕਰ ਰਿਹਾ। ਹੁਣ ਕੋਈ ਬੰਦੇ ਨੂੰ ਪੁੱਛੇ ਤਾਂ ਬੰਦਾ ਫਟਾਫਟ, ਮੈਂ ਫਲਾਨਾ ਆ, ਆਹ ਮੇਰਾ ਨਾਮ ਹੈ, ਆਹ ਮੇਰਾ ਪਿੰਡ ਹੈ। ਸਮਝਦੇ ਹੋ ਕਿ ਨਹੀਂ? ਪਰ ਰੱਬ ਦੇ ਪਿਆਰੇ ਕੀ ਕਹਿੰਦੇ ਆ? ਬੁੱਲ੍ਹਾ ਕੀ ਜਾਣਾ ਮੈਂ, ਬੁੱਲ੍ਹਾ ਕਹਿੰਦਾ ਕੀ ਜਾਣਾ ਮੈਂ ਕੌਣ। ਜਿਹੜੇ ਕਹਿੰਦੇ ਸਭ ਤੋਂ ਪਹਿਲਾਂ ਤਾਂ ਇਹੀ ਕਿਹਾ ਕਿ ਅਸੀਂ ਰੱਬ ਦੇ ਬੰਦੇ ਆ, ਪਰਮਾਤਮਾ ਦੇ ਬੰਦੇ ਆ ਅਸੀਂ। ਨਾਮ ਤਾਂ ਬਾਅਦ ਚੋਂ ਮਾਤਾ ਪਿਤਾ ਨੇ ਰੱਖ ਦਿੱਤਾ, ਬਾਕੀ ਚੀਜ਼ਾਂ ਤਾਂ ਬਾਅਦ ਦੀਆਂ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਉਹਦੇ ਆ, ਕਿਉਂਕਿ ਜਦੋਂ ਇਹ ਗੱਲ ਆ ਜਾਂਦੀ ਹੈ ਤਾਂ ਜਾਤ ਪਾਤ ਊਚ ਨੀਚ ਦੇ ਸਾਰੇ ਭੇਦਭਾਵ ਹੀ ਖਤਮ ਹੋ ਜਾਂਦੇ ਆ। ਕਿਉਂਕਿ ਜੇ ਮੈਂ ਰੱਬ ਦਾ ਬੰਦਾ ਤਾਂ ਉਹ ਵੀ ਰੱਬ ਦਾ ਬੰਦਾ, ਉਹ ਵੀ ਰੱਬ ਦਾ ਬੰਦਾ, ਸਾਰੇ ਹੀ ਰੱਬ ਦੇ ਬੰਦੇ ਆ, ਤਾਂ ਕੋਈ ਭੇਦਭਾਵ ਰਹਿ ਹੀ ਨਹੀਂ ਜਾਂਦਾ, ਕੋਈ ਝਗੜਾ ਰਹਿ ਹੀ ਨਹੀਂ ਜਾਂਦਾ। ਇਹ ਲਈ ਜ਼ਿੰਦਗੀ ਜੀਣ ਦਾ ਮਜ਼ਾ ਹੀ ਸਹੀ ਮਾਇਨੇ 'ਚ ਉਦੋਂ ਆਉਂਦਾ ਜਦੋਂ ਅੰਦਰ ਨਫ਼ਰਤ ਹੋਵੇ ਹੀ ਨਾ। ਤੁਹਾਡੇ ਸਾਹਮਣੇ ਕਿਸੇ ਵੀ ਧਰਮ ਦਾ ਕੋਈ ਵੀ ਇਨਸਾਨ ਆ ਕੇ ਖੜ੍ਹ ਜਾਵੇ, ਜਦੋਂ ਤੁਸੀਂ ਉਹਨੂੰ ਪਿਆਰ ਦੀ ਨਜ਼ਰ ਨਾਲ ਦੇਖਦੇ ਹੋ ਨਾ ਕਿ ਮੈਨੂੰ ਵੀ ਮੇਰੇ ਰੱਬ ਨੇ ਬਣਾਇਆ ਹੈ, ਤਾਂ ਇਹਦੇ ਅੰਦਰ ਵੀ ਉਹਦਾ ਹੀ ਨੂਰ ਹੈ। ਜਦੋਂ ਪਿਆਰ ਨਾਲ ਮਿਲੋਗੇ ਕਿਸੇ ਨਾਲ, ਤਾਂ ਫਿਰ ਦੇਖੋ ਜ਼ਿੰਦਗੀ ਦਾ ਮਜ਼ਾ ਹੀ ਕੁਛ ਹੋਰ ਹੋਏਗਾ। ਜ਼ਿੰਦਗੀ ਇਹਨੂੰ ਕਹਿੰਦੇ, ਸਹੀ ਮਾਇਨੇ 'ਚ ਜ਼ਿੰਦਗੀ ਇਹੀ ਹੈ।